ਹਲਕਾ ਵੈਸਟੀ ਚੋਂ ਕੱਲ ਨੂੰ ਹੋਣ ਜਾ ਰਹੀ ਹੈ ਲਗਾਤਾਰ ਹਲਕਾ ਵੈਸਟ ਵਿੱਚੋਂ ਲੁਧਿਆਣੇ ਤੋਂ ਕਾਲਜ਼ ਆ ਰਹੀਆਂ ਤੇ ਸੋਸ਼ਲ ਮੀਡੀਆ ਤੇ ਵੀਡੀਓਜ਼ ਆ ਰਹੀਆਂ ਕਿਸ ਤਰੀਕੇ ਦੇ ਨਾਲ ਪੁਲਿਸ ਸਰਕਾਰ ਦੀ ਸ਼ਹਿਤੇ ਇਲੈਕਸ਼ਨ ਨੂੰ ਲੁੱਟ ਰਹੀ ਹੈ ਲੋਕਾਂ ਨੂੰ ਕੁੱਟ ਰਹੀ ਹੈ ਤੇ ੱਤਕੇਸ਼ਾਈ ਹੋ ਰਹੀ ਹੈ ਹਰ ਤਰ੍ਹਾਂ ਪੈਸਾ ਸਮਾਨ ਵੰਡਿਆ ਜਾ ਰਿਹਾ ਹੈ ਇਹ ਜਿਹੜੀ ੱਤਕੇਸ਼ਾਈ ਹੈ ਪੰਜਾਬ ਕੋਈ ਪਹਿਲੀ ਵਾਰ ਨਹੀਂ ਦੇਖ ਰਿਹਾ ਕਿ ਧਾੜ ਵੀ ਵੀ ਆਇਆ ਹੈ ਤੇ ਪੰਜਾਬ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਹੈ ਆ ਹੁਣ ਜਿਹੜਾ ਕੇਜਰੀਵਾਲ ਨਾ ਉਹਦਾ ਧਾੜ ਵੀ ਆਇਆ ਹੋਇਆ ਇਸ ਦਾ ਵੀ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਦਾ ਵੀ ਆਪਾਂ ਨੂੰ ਤਕੜੇ ਹੋ ਕੇ ਜਵਾਬ ਦੇਣਾ ਪਏਗਾ ਇਸ ਨੂੰ ਇਤੁ ਭਜਾਣਾ ਪਏਗਾ ਨਹੀਂ ਤਾਂ ਇਸ ਤਰ੍ਹਾਂ ਹੀ ਇਲੈਕਸ਼ਨਾਂ ਲੁੱਟੀਆਂ ਜਾਣਗੀਆਂ ਸਾਡੇ ਨਾਲੇ ਇਸੇ ਤਰ੍ਹਾਂ ੱੱਕੇ ਛਾਈ ਹੁੰਦੀ ਰਹੇਗੀ ਬਾਹਰਲੇ ਬੰਦੇ ਇਸੇ ਤਰ੍ਹਾਂ ਰਾਜ ਕਰਨਗੇ ਸੋ ਹਲਕਾ ਵੈਸਤੇ ਲੋਕਾਂ ਨੂੰ ਖਾਸ ਤੌਰ ਤੇ ਸਾਰੀਆਂ ਪਾਰਟੀਆਂ ਦੇ ਮੈਂਬਰਾਂ ਨੂੰ ਜਿਹੜੇ ਸਰਕਾਰ ਦੇ ਉਲਟ ਹੈ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਕੱਠੇ ਰੋਕੇ ਦਾ ਮੁਕਾਬਲਾ ਕਰੋ ਸਾਨੂੰ ਇਹ ਏਰੀਆ ਦੇ ਵਿੱਚ ਵਧਣ ਨਹੀਂ ਦਿੱਤਾ ਜਾ ਰਿਹਾ ਕਾਂਗਰਸ ਪਾਰਟੀ ਤੇ ਸਰਕਾਰ ਵਿਰੋਧੀ ਪਾਰਟੀਆਂ ਦੇ ਬੰਦੇ ਸਾਰੇ ਬਾਹਰ ਕੱਢਦੇ ਐ ਇਹਨਾਂ ਦੇ ਐਮ ਐਲ ਏ ਮੰਤਰੀ ਸਾਰੇ ਵਰਕਰ ਇਹਨਾਂ ਦੇ ਅੰਦਰ ਹੈ ਲੋਕਾਂ ਦੇ ਨਾਲ ਹਰ ਤਰੀਕੇ ਦੇ ਨਾਲ ਜੋ ਇਹ ਵਕਸੂਲਕੀ ਕਰ ਸਕਦੇ ਉਹ ਕਰ ਰਹੇ ਐ ਤੋ ਆਓ ਪੰਜਾਬੀ ਇਕੱਠੇ ਹੋ ਸਾਰੀਆਂ ਪਾਰਟੀਆਂ ਦੇ ਵਰਕਰ ਇਕੱਠੇ ਹੋ ਕੇ ਇਹਨਾਂ ਦਾ ਜਵਾਬ ਦਿਓ ਅੱਜ ਮੌਕਾ ਹੈ ਕਿ ਇਹਨਾਂ ਧਾੜਵੀਆਂ ਦੇ ਮੂੰਹ ਤੋੜ ਜਵਾਬ ਦੇਈਏ ਵੋਟਾਂ ਕੱਲ ਨੂੰ ਪੈਣੀਆਂ ਵੋਟਾਂ ਤੁਸੀਂ ਅੰਦਰ ਜਾ ਕੇ ਪਾਉਣੀਆਂ ਆਸ਼ੂ ਦੇ ਨਾਲ ਖੜੋ ਆਸ਼ੂ ਦੇ ਨਾਲ ਇਹ ਲੜਾਈ ਕਰ ਰਹੇ ਉਹਨੂੰ ਭਜਾ ਰਹੇ ਉਹਦੇ ਪਿੱਛੇ ਪੈ ਰਹੇ ਆ ਲੇਕਿਨ ਉਹ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਰਿਹਾ ਤੇ ਪੂਰੀ ਲੜਾਈ ਅੱਜ ਪੰਜਾਬੀਅਤ ਦੀ ਆਸ਼ੂ ਅੱਗੇ ਹੋ ਕੇ ਲੜ ਰਿਹਾ ਹੈ ਸਾਰੇ ਜਣੇ ਇਕੱਠੇ ਹੋ ਕੇ ਕੱਲ ਨੂੰ ਵੋਟਾਂ ਵੀ ਪਾਉਣੀ ਆ ਆਪਾਂ ਨੇ ਤੇ ਅੱਜ ਵੀ ਰਾਤ ਜਿਹੜੀ ਆ ਸਾਂਭਣ ਵਾਲੀ ਆ ਦਿਨ ਵੀ ਸਾਂਭਣ ਵਾਲਾ ਜਿੱਥੇ-ਜਿੱਥੇ ਸਮਾਨ ਬਣਦੇ ਜਿੱਥੇ-ਜਿੱਥੇ ਪੈਸੇ ਬਣਦੇ ਜਿੱਥੇ ਪੁਲਿਸ ਮਾਰਕੀਟਾਈ ਕਰਦੀ ਜਿੱਥੇ ਪੁਲਿਸ ਫੜ ਕੇ ਲੈ ਜਾ ਰਹੀ ਹੈ ਤੁਸੀਂ ਉੱਥੇ ਅੱਗੇ ਹੋ ਕੇ ਆਸ਼ੂ ਦੇ ਧੰਨ ਖੜ ਕੇ ਮੁਕਾਬਲਾ ਕਰੋ ਐਸੀ ਤੁਹਾਡੇ ਨਾਲ ਹੈ ਸਮਾਂ ਆ ਜਾਂਦਾ ਹੈ ਪੁਲਿਸ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਅਫਸਰਾਂ ਨੂੰ ਕਿ ਇਹ ਸਰਾਰੀ ਨਹੀਂ ਆਉਂਦੀਆਂ ਸਰਕਾਰਾਂ ਆ ਸਰਕਾਰ ਬਦਲਨੀ ਹੈ ਤੇ ਫਿਰ ਤੁਹਾਨੂੰ ਦਮੋਚੀ ਸਾਹਮਣਾ ਆਪਣਾ ਕਰਨਾ ਪਏਗਾ ਤੁਹਾਨੂੰ ਇਹ ਭੁਗਤਣੀਆਂ ਪੈਣਗੀਆਂ ਜਿਹੜੀਆਂ ਤੁਸੀਂ ਅੱਜ ਮਾਰੀਆਂ ਕਰ ਲਈ ਧੰਨਵਾਦ